ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਆਪਾਂ ਇੱਕ ਉਪਰਾਲਾ ਸ਼ੁਰੂ ਕਰ ਰਹੇ ਹਾਂਗੇ। ਉਪਰਾਲਾ ਦਾ ਕੀ ਆ, ਦਾਸ ਵੱਲੋਂ ਇੱਕ ਛੋਟੀ ਜਿਹੀ ਬੇਨਤੀ ਆ ਤੁਹਾਡੇ ਚਰਨਾਂ 'ਚ, ਤੁਸੀਂ ਸਾਰੀ ਸੰਗਤ ਸਵੀਕਾਰ ਕਰਿਓ। ਅੱਜ ਤੋਂ ਆਪਾਂ ਛੇ ਪੋਹ ਤੋਂ ਲੈ ਕੇ ਚੌਦਾਂ ਪੋਹ ਤੱਕ ਦਾ ਹਰ ਇੱਕ ਦਿਨ ਦਾ ਛੇ ਪੋਹ ਦਾ ਇਤਿਹਾਸ, ਸੱਤ ਪੋਹ ਦਾ ਇਤਿਹਾਸ, ਇੱਦਾਂ ਇਤਿਹਾਸ ਦੀ ਵੀਡੀਓ ਪਾਵਾਂਗੇ ਤਾਂ ਜੋ ਅਸੀਂ ਆਪਦੇ ਬੱਚਿਆਂ ਨੂੰ ਆਪਦੇ ਧਰਮ ਪ੍ਰਤੀ ਜਾਗਰੂਕ ਕਰ ਸਕੀਏ। ਅੱਜ ਆਪਾਂ ਗੱਲ ਕਰਦੇ ਹਾਂ ਛੇ ਪੋਹ ਦੇ ਇਤਿਹਾਸ ਦੀ। ਛੇ ਪੋਹ ਵਾਲੇ ਦਿਨ ਆਪਣੀ ਸਿੱਖ ਕੌਮ ਨਾਲ ਕੀ ਹੋਇਆ ਸੀਗਾ ਤੇ ਕਿੱਦਾਂ ਕਿੱਦਾਂ ਜਿਹੜੇ ਵਰਤਾਰੇ ਆ ਉਹ ਵਾਪਰੇ ਸੀਗੇ। ਛੇ ਪੋਹ ਦਾ ਮਹੀਨਾ ਜਿਹੜਾ ਆਪਣੇ ਸਿੱਖਾਂ ਵਾਸਤੇ ਸ਼ਹਾਦਤਾਂ ਵਾਲਾ ਮਹੀਨਾ ਹੋ ਨਿਬੜਿਆ। ਛੇ ਪੋਹ ਜਿਹੜਾ ਦਿਨ ਆ, ਕਿਲ੍ਹਾ ਆਨੰਦਗੜ੍ਹ ਨਾਲ ਜਾ ਮਿਲਦਾ। ਇਹ ਇਤਿਹਾਸ ਆ ਜਿਹੜਾ ਆਪਣਾ ਛੇ ਪੋਹ ਦਾ। ਉਸ ਦਿਨ ਜਿਸ ਉਸ ਦਿਨ ਤੱਕ ਪਹਾੜੀ ਰਾਜਿਆਂ ਨੇ ਜਿਹੜਾ ਪਿਛਲੇ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਜਿਹੜੀ ਕਿਲ੍ਹੇ ਨੂੰ ਘੇਰਾਬੰਦੀ ਕੀਤੀ ਹੋਈ ਸੀ, ਸ੍ਰੀ ਅਨੰਦਪੁਰ ਸਾਹਿਬ ਵਿਖੇ ਇਹ ਜਿਹੜੀ ਕਿਲ੍ਹਾਬੰਦੀ ਸੀ, ਘੇਰਾਬੰਦੀ ਸੀ, ਉਹ ਕੀਤੀ ਹੋਈ ਸੀ। ਤਕਰੀਬਨ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਹੀ ਆਨੰਦਗੜ੍ਹ ਕਿਲ੍ਹੇ ਨੂੰ ਜਿਹੜਾ ਘੇਰਾ ਪਾਇਆ ਹੋਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਨਾਲ ਸਤਾਰਾਂ ਸੌ ਸਿੰਘ ਸੀਗੇ। ਸਿੰਘ ਸੂਰਮਿਆਂ ਨੂੰ ਘੇਰਾ ਪਾਇਆ ਰੱਖਿਆ ਸੀਗਾ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ। ਗੁਰੂ ਗੁਰੂ ਗੋਬਿੰਦ ਸਿੰਘ ਜੀ ਤਕਰੀਬਨ ਪਿਛਲੇ ਕਈ ਮਹੀਨਿਆਂ ਤੋਂ ਜਿਹੜੇ ਉਹ ਕਿਲ੍ਹੇ ਵਿੱਚ ਰਹਿ ਰਹੇ ਸਨ। ਕਿਲ੍ਹੇ ਵਿੱਚ ਛੇ ਪੋਹ ਦੇ ਦਿਨ ਆਉਣ ਤੱਕ ਤਕਰੀਬਨ ਇਸ ਤੋਂ ਪਹਿਲਾਂ ਹੀ ਜਿਹੜਾ ਰਾਸ਼ਨ ਸੀਗਾ ਉਹ ਖਤਮ ਹੋ ਚੁੱਕਿਆ ਸੀਗਾ ਤੇ ਨਾ ਹੀ ਪਾਣੀ ਦਾ ਕੋਈ ਪ੍ਰਬੰਧ ਸੀਗਾ। ਜਿੰਨਾ ਕੁ ਪਾਣੀ ਬਚਿਆ ਹੋਇਆ ਸੀ ਉਹ ਵੀ ਸਮਾਪਤ ਹੋ ਚੁੱਕਿਆ ਸੀਗਾ। ਤੇ ਥੋੜ੍ਹੀਆਂ ਥੋੜ੍ਹੀਆਂ ਝੜਪਾਂ ਜਦੋਂ ਸਿੰਘ ਰਾਸ਼ਨ ਲਈ ਜਾਂਦੇ ਜਾਂ ਪਾਣੀ ਵਾਸਤੇ ਜਾਂਦੇ ਤਾਂ ਉਹ ਝੜਪਾਂ ਦੇ ਰਾਹੀਂ ਹਜ਼ਾ ਲਗਭਗ ਹਜ਼ਾਰ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪ੍ਰਸਾਦੀ ਹਾਥੀ ਸੀਗਾ ਉਹ ਸ਼ਹੀਦ ਹੋ ਗਏ। ਪੰਜ ਤੋਂ ਪੰਜ ਪੋਹ ਤੱਕ ਲਗਭਗ ਸੱਤ ਸੌ ਸਿੰਘ ਜਿਹੜੇ ਸੀਗੇ ਉਹ ਬਾਕੀ ਰਹਿ ਗਏ ਸਨ। ਬਾਕੀ ਸਾਰੇ ਸਿੰਘ ਭਾਵੇਂ ਸਰੀਰਕ ਪੱਖੋਂ, ਇਹ ਸਾਰੇ ਸਿੰਘ ਵੀ ਜਿਹੜੇ ਸੀਗੇ ਸਿੰਘ ਸੂਰਮੇ, ਇਹ ਵੀ ਸਰੀਰ ਪੱਖੋਂ ਕਮਜ਼ੋਰ ਹੋ ਗਏ ਸੀਗੇ, ਕਿਉਂਕਿ ਲਗਾਤਾਰ ਕਈ ਮਹੀਨਿਆਂ ਤੋਂ ਦੋ ਦੋ ਤੋਂ ਤਿੰਨ ਮਹੀਨੇ ਪਹਿਲਾਂ ਹੀ ਜਿਹੜਾ ਪ੍ਰਸਾਦਾ ਪਾਣੀ ਆ ਉਹ ਮੁੱਕ ਚੁੱਕਿਆ ਸੀਗਾ, ਰਾਸ਼ਨ ਖਤਮ ਹੋ ਚੁੱਕਿਆ ਸੀ। ਬਹੁਤ ਥੋੜ੍ਹੇ ਭੋਜਨ ਨਾਲ ਸਿੰਘ ਗੁਜ਼ਾਰਾ ਕਰ ਰਹੇ ਸਨ, ਪਰ ਹੌਸਲਾ ਬਹੁਤ ਸੀ ਸਿੰਘ ਸੂਰਮਿਆਂ ਵਿੱਚ ਤੇ ਗੁਰੂ ਸਾਹਿਬਾਂ, ਗੁਰੂ ਗੋਬਿੰਦ ਸਿੰਘ ਜੀ ਦਾ ਆਪਾਂ ਨੂੰ ਪਤਾ ਹੀ ਆ, ਜਿਹੜੇ ਉਹਨਾਂ ਦੇ ਸਿੰਘ ਸੀ ਉਹ ਵੀ ਪੂਰੇ ਹੌਸਲੇ ਨਾਲ ਭਰੇ ਹੋਏ ਸੀਗੇ। ਤੇ ਤੁਸੀਂ ਇਹ ਲਾ ਲਓ ਵੀ ਕਿਲ੍ਹੇ ਨੂੰ ਜਾਣ ਵਾਲਾ ਜਿਹੜਾ ਪਾਣੀ ਦਾ ਰੁੱਖ ਸੀਗਾ, ਕਿਲ੍ਹੇ ਨੂੰ ਜਿਹੜੀ ਨਦੀ ਜਾਂਦੀ ਸੀ, ਆਪਾਂ ਕਹਿ ਸਕਦੇ ਹਾਂ ਵੀ ਪਾਣੀ ਜਾਂਦਾ ਸੀ ਜਿਹੜੇ ਰਸਤੇ, ਉਹ ਰਸਤਾ ਵੀ ਮੁਗਲਾਂ ਦੁਆਰਾ ਤੇ ਪਹਾੜੀ ਰਾਜਿਆਂ ਦੁਆਰਾ ਜਿਹੜਾ ਉਸ ਦਾ ਰੁੱਖ ਬਦਲ ਦਿੱਤਾ ਸੀ। ਉਸ ਨੂੰ ਕਿਲ੍ਹੇ ਦੇ ਅੰਦਰੋਂ ਵਹਿਣ ਤੋਂ ਰੋਕ ਕੇ ਦੂਸਰੀ ਸਾਈਡ ਦੀ ਕਰ ਦਿੱਤਾ ਗਿਆ ਸੀਗਾ। ਤੇ ਨਾਲ ਹੀ ਜਿੰਨੇ ਰਾਸ਼ਨ ਲੈ ਕੇ ਅੰਦਰ ਜਾਣ ਵਾਲੇ ਰਸਤੇ ਸੀਗੇ, ਭੋਜਨ ਬਣਾਉਣ ਵਾਸਤੇ ਜੋ ਰਾਸ਼ਨ ਆਉਂਦਾ ਸੀ, ਉਹ ਸਾਰੇ ਰਸਤੇ ਵੀ ਤਕਰੀਬਨ ਤਕਰੀਬਨ ਬੰਦ ਕਰ ਦਿੱਤੇ ਗਏ ਸੀਗੇ। ਤੇ ਹੁਣ ਤੱਕ ਸਿੱਖ ਕੌਮ ਦੇ ਹੀਰੇ ਸਿੰਘ ਅੰਦਰ ਸੀਗੇ ਤੇ ਉਹਨਾਂ ਖਾਣ ਪੀਣ ਦਾ ਸਾਰਾ ਰਾਸ਼ਨ ਜਦੋਂ ਖਤਮ ਹੋ ਗਿਆ ਸੀਗਾ ਤਾਂ ਸਿੰਘਾਂ ਨੇ ਭੁੱਖ ਨੂੰ ਮਿਟਾਉਣ ਲਈ ਦਰਖਤਾਂ ਦੇ ਪੱਤੇ ਤੱਕ ਖਾਧੇ। ਹੁਣ ਅਸੀਂ ਆਪਣੇ ਹੀਰਿਆਂ ਦੀ ਸ਼ਹਾਦਤ ਭੁੱਲ ਕੇ, ਗੁਰੂ ਸਾਹਿਬਾਨਾਂ ਦੀ ਕੁਰਬਾਨੀ ਭੁੱਲ ਕੇ ਹੋਰਨਾਂ ਧਰਮਾਂ ਵੱਲ ਆਕਰਸ਼ਿਤ ਹੁੰਦੇ ਜਾ ਰਹੇ ਹਾਂ। ਇਹ ਆਪਾਂ ਨੂੰ ਸੋਚਣ ਦੀ ਲੋੜ ਆ ਵੀ ਅਸੀਂ ਅੱਜ ਹੋਰਨਾਂ ਧਰਮਾਂ ਵੱਲ ਪਰਿਵਰਤਨ ਹੋ ਰਹੇ ਹਾਂ, ਉਹ ਵੀ ਕੁਝ ਚੰਦ ਰੁਪਈਆਂ ਪਿੱਛੇ, ਜਦ ਕਿ ਆਪਣਾ ਆਪਾਂ ਆਪ ਐਡੇ ਮਹਾਨ ਧਰਮ ਚੋਂ ਪੈਦਾ ਹੋਏ ਹੋਏ ਹਾਂ ਕਿ ਸਾਡੀਆਂ ਜਿਹੜੀਆਂ ਸ਼ਹਾਦਤਾਂ ਨੇ, ਐਡੀ ਸ਼ਹਾਦਤ ਕਿਸੇ ਵੀ ਧਰਮ ਦੇ ਕਿਸੇ ਵੀ ਬੰਦੇ ਦੁਆਰਾ ਨਹੀਂ ਦਿੱਤੀ ਗਈ ਜਿੱਡੀਆਂ ਕਿ ਸਿੱਖ ਇਤਿਹਾਸ ਵਿੱਚ ਸ਼ਹਾਦਤਾਂ ਹੋਈਆਂ ਨੇ। ਪਹਿਲਾਂ ਪਿਤਾ ਵਾਰਿਆ, ਫਿਰ ਚਾ ਆਪ ਵਾਰਿਆ, ਚਾਰੇ ਬੱਚੇ ਵਾਰਤੇ। ਐਡਾ ਕੋਈ ਸੂਰਮਾ ਨਹੀਂ ਹੋਇਆ ਜਾਂ ਗੁਰੂ ਨਹੀਂ ਹੋਇਆ ਜਿਸ ਨੇ ਆਪਦੇ ਬੱਚੇ ਤੱਕ ਆਪਦੀ ਕੌਮ ਤੋਂ ਕੁਰਬਾਨ ਕਰ ਦਿੱਤੇ ਹੋਣ। ਗੁਰੂ ਸਾਹਿਬ ਦੀਆਂ ਗੱਲਾਂ ਸੁਣ ਕੇ ਤੇ ਪਹਾੜੀ ਰਾਜਿਆਂ ਦੁਆਰਾ ਜਦੋਂ ਇੱਥੇ ਤੱਕ ਪਹੁੰਚਣ ਤੋਂ ਬਾਅਦ ਪਹਾੜੀ ਰਾਜਿਆਂ ਨੇ ਬਹੁਤ ਜ਼ਿਆਦਾ ਸਹੁੰਆਂ ਖਾਣੀਆਂ ਸਟਾਰਟ ਕੀਤੀਆਂ। ਗੁਰੂ ਗੋਬਿੰਦ ਸਿੰਘ ਜੀ ਲਵੇ ਕਾਫੀ ਸੁਨੇਹੇ ਆਏ। ਪਹਿਲਾਂ ਸੁਨੇਹਾ ਆਇਆ ਜਦੋਂ ਤਾਂ ਉਹਨਾਂ ਨੇ ਆਪਦੇ ਧਾਰਮਿਕ ਚਿੰਨ੍ਹ ਕੁਰਾਨ ਦੀਆਂ ਸਹੁੰਆਂ ਖਾਧੀਆਂ ਤੇ ਗੀਤਾ ਦੀਆਂ ਸਹੁੰਆਂ ਖਾ ਕੇ ਜਦੋਂ ਪਹਾੜੀ ਰਾਜਿਆਂ ਨੇ ਆਪਦੇ ਦੂਤ ਭੇਜੇ ਜਾਂ ਆਪਾਂ ਕਹਿ ਸਕਦੇ ਹਾਂ ਵੀ ਬੰਦੇ ਭੇਜੇ, ਤਾਂ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਦੇ ਕਹਿਣ 'ਤੇ ਮੰਨ ਜਾਂਦੇ ਨੇ ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੱਸ ਤੁਸੀਂ ਕਹਿ ਦਿਓ ਜਾ ਕੇ ਆਪਦੇ ਰਾਜਿਆਂ ਨੂੰ, ਉਹ ਪਹਾੜੀ ਰਾਜਿਆਂ ਨੂੰ ਜਿਨ੍ਹਾਂ ਨੇ ਤੁਹਾਨੂੰ ਭੇਜਿਆ, ਵੀ ਪੰਜ ਹਜ਼ਾਰ ਜਿਹੜੀ ਬੈਲ ਗੱਡੀ ਆ ਉਹ ਭੇਜਣਾ, ਅਸੀਂ ਪਹਿਲਾਂ ਕਿਲ੍ਹੇ ਦੇ ਅੰਦਰੋਂ ਆਪਦਾ ਖਜ਼ਾਨਾ ਕੱਢਾਂਗੇ, ਫਿਰ ਅਸੀਂ ਆਪ ਆਵਾਂਗੇ। ਚਲੋ ਇਹ ਗੱਲ ਸੁਣ ਕੇ ਪਹਾੜੀ ਰਾਜਿਆਂ ਦੇ ਮਨ 'ਚ ਲਾਲਚ ਆਇਆ ਤੇ ਸਾਰੀ ਫੌਜ ਦੇ ਮਨ 'ਚ ਜਦੋਂ ਲਾਲਚ ਆ ਗਿਆ ਤਾਂ ਸਿੰਘਾਂ ਨੇ ਗੱਡਿਆਂ 'ਚ ਗੱਡੇ ਆ ਜਾਂਦੇ ਆ ਤੇ ਗੱਡਿਆਂ 'ਚ ਸਿੰਘਾਂ ਨੇ ਜਿਹੜਾ ਵੀ ਉੱਥੇ ਕਬਾੜ ਦਾ ਸਮਾਨ ਸੀਗਾ ਜਾਂ ਕੋਈ ਮ੍ਰਿਤਕ ਸਰੀਰ ਸੀਗੇ ਜਾਂ ਜੋ ਵੀ ਵੇਸਟੇਜ ਸੀ, ਉਹਨਾਂ ਨਾਲ ਗੱਦੇ ਭਰ ਕੇ ਉੱਪਰੋਂ ਰੇਸ਼ਮੀ ਕੱਪੜਿਆਂ ਨਾਲ ਢੱਕ ਕੇ ਭੇਜ ਦਿੱਤੇ। ਜਦੋਂ ਥੋੜ੍ਹੀ ਦੂਰ ਬਾਹਰ ਉਦੋਂ ਹੀ ਫੌਜ ਨੇ ਉਹਨਾਂ 'ਤੇ ਹਮਲਾ ਕਰ ਦਿੱਤਾ, ਉਹਨਾਂ ਨੂੰ ਲੁੱਟਣਾ ਸਟਾਰਟ ਕੀਤਾ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਸ 'ਚ ਤਾਂ ਕੋਈ ਕੀਮਤੀ ਚੀਜ਼ ਹੀ ਨਹੀਂ, ਸਾਰਾ ਸਮਾਨ ਹੀ ਫਾਲਤੂ ਆ ਜਿਹੜਾ ਉਹਨਾਂ ਦੇ ਵਰਤਿਆ ਹੋਇਆ ਉਹ ਸਮਾਨ ਹੈਗਾ, ਤਾਂ ਉਹਨਾਂ ਦੇ ਮੂੰਹ ਹੈਰਾਨੀ ਨਾਲ ਅੱਡੇ ਰਹਿ ਗਏ। ਤੇ ਨਾਲ ਹੀ ਉਹਨਾਂ ਨੇ ਸਾਰਾ ਕੁਝ ਅੰਦਰੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਦੇਖ ਰਹੇ ਸਨ ਤੇ ਉਧਰ ਪਹਾੜੀ ਰਾਜੇ ਆਪਣੀਆਂ ਕਸਮਾਂ ਭੁੱਲ ਕੇ ਜੋ ਗੱਡਿਆਂ ਨੂੰ ਚਾਲੂ ਕਰਦੇ ਆ ਲੁੱਟਣਾ, ਤਾਂ ਗੁਰੂ ਸਾਹਿਬ ਇਹ ਦੇਖ ਕੇ ਹੈਰਾਨ ਸੀਗੇ ਵੀ ਜਿਹੜੇ ਆਪਦੇ ਧਰਮ ਦੇ ਨਹੀਂ ਹੋਏ ਉਹ ਆਪਣੇ ਕਿੱਥੋਂ ਹੋ ਜਾਣਗੇ। ਉਹਨਾਂ ਦੁਬਾਰਾ ਫਿਰ ਗੀਤਾ ਤੇ ਕਸਮ ਖਾਧੀ ਅਤੇ ਆਪਣੇ ਬੰਦਿਆਂ ਦੇ ਹੱਥ ਦੁਬਾਰਾ ਦੁਬਾਰਾ ਗੁਰੂ ਗੁਰੂ ਸਾਹਿਬ ਜੀ ਲਵੇ ਕੁਰਾਨ ਭੇਜ ਦਿੱਤੀ। ਤੇ ਫਿਰ ਸਿੰਘਾਂ ਨੂੰ ਗੁਰੂ ਜੀ ਨੇ ਕਿਹਾ ਸੀ ਕਿ ਪੱਚੀ ਕੁ ਦਿਨ ਰੁਕ ਜਾਓ, ਤੇ ਨਾਲ ਹੀ ਇਹ ਵੀ ਕਿਹਾ ਵੀ ਜੇ ਪੱਚੀ ਨਹੀਂ ਅੱਠ ਦਿਨ ਹੀ ਰੁਕ ਜਾਓ ਤਾਂ ਅੱਠ ਦਿਨ ਬਾਅਦ ਇਤਿਹਾਸ ਬਦਲ ਜਾਵੇਗਾ। ਪਰ ਕੁਝ ਸਿੰਘ ਬਾਗੀ ਹੋਏ ਤੇ ਜਾਣ ਦੀ ਵੀ ਗੱਲ ਕਰਨ ਲੱਗੇ, ਕਿਉਂ ਸਿੰਘ ਭੁੱਖ ਨਾਲ ਬੇਹਾਲ ਸੀਗੇ ਤੇ ਪਾਣੀ ਬਿਨਾਂ ਰਿਜ਼ਕ ਰਿਜ਼ਕ ਕੇ ਮਰ ਰਹੇ ਸੀਗੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਮੇਂ ਸਿੰਘਾਂ ਨੂੰ ਸਿੰਘਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਗੀ ਹੋ ਕੇ ਜਾਣ ਲੱਗੇ ਤਾਂ ਬੇਦਾਵਾ ਲਿਖ ਕੇ ਦੇ ਗਏ ਸੀ, ਪਰ ਉਹ ਬੇਦਾਵਾ ਜਿਹੜਾ ਉਹ ਗੁਰੂ ਸਾਹਿਬ ਨੇ ਮੰਨਿਆ ਨਾ। ਮਾਤਾ ਗੁਜਰੀ ਜੀ ਅਤੇ ਮਾਤਾ ਸੁੰਦਰੀ ਜੀ ਅਤੇ ਬਾਕੀ ਸਾਰੇ ਸਿੰਘਾਂ ਦੇ ਕਹਿਣ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪੋਹ ਨੂੰ ਕਿਲ੍ਹਾ ਛੱਡਣ ਦੀ ਤਿਆਰੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀਗੀ। ਤੇ ਛੇ ਪੋਹ ਦਿਨ ਵਾਲੇ ਦਿਨ ਭਾਈ ਗੁਰਬਖਸ਼ ਸਿੰਘ ਜੀ ਨੇ ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਸੀਗਾ, ਉਸ ਜਗ੍ਹਾ ਤੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਤੇ ਸਾਂਭ ਸੰਭਾਲ ਦੀ ਸੇਵਾ ਬਖਸ਼ਿਸ਼ ਕੀਤੀ। ਤੇ ਭਾਈ ਸਾਹਿਬ ਨੇ ਗੁਰੂ ਜੀ ਨੂੰ ਇਹ ਵੀ ਕਿਹਾ ਕਿ ਦਸ ਲੱਖ ਦੀ ਫੌਜ ਕਿਵੇਂ ਛੱਡੂ ਮੈਨੂੰ ਗੁਰੂ ਸਾਹਿਬ, ਇਹ ਤਾਂ ਮੈਨੂੰ ਮਾਰ ਦੇਣਗੇ, ਜਾਂ ਮੈਂ ਕਿੱਦਾਂ ਇਸ ਤਰ੍ਹਾਂ ਸਾਂਭ ਸੰਭਾਲ ਕਰਾਂਗੇ ਐਡੀ ਫੌਜ ਦੇ ਹੁੰਦਿਆਂ। ਤਾਂ ਗੁਰੂ ਜੀ ਨੇ ਕਿਹਾ, ਪ੍ਰਸਾਦ ਤਿਆਰ ਕੀਤਾ ਤੇ ਅਰਦਾਸ ਕਰਨ ਤੋਂ ਬਾਅਦ ਫਰਮਾਨ ਜਾਰੀ ਕੀਤਾ ਕਿ ਤੁਸੀਂ ਗੁਰੂ ਘਰ ਕਰਨਾ ਹੈ, ਤੇ ਇਹ ਵੀ ਕਿਹਾ ਕਿ ਤੇਰਾ ਤੇਰਾ ਭਾਈ ਬਾਲ ਵੀ ਵਿੰਗਾ ਨਹੀਂ ਹੋਵੇਗਾ। ਪਹਿਲਾ ਜਥਾ ਮਾਤਾ ਗੁਜਰੀ ਜੀ ਦੇ ਨਾਲ ਸੌ ਸਿੰਘ ਤੇ ਮਾਤਾ ਸੁੰਦਰੀ ਜੀ ਤੇ ਸਾਹਿਬਜ਼ਾਦੇ ਸੌ ਸਿੰਘਾਂ ਦੇ ਨਾਲ ਵਿਚਕਾਰ ਸਨ, ਤੇ ਤੀਸਰੇ ਜਥੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੇ ਬਾਕੀ ਸਿੰਘਾਂ ਦੇ ਵਿਚਕਾਰ ਸਾਹਿਬਜ਼ਾਦੇ ਸਨ। ਜਦੋਂ ਕਿਲ੍ਹਾ ਤੇ ਉਹ ਦੁਬਾਰਾ ਕਰ ਦਿੱਤਾ ਗਿਆ ਗੁਰੂ ਸਾਹਿਬ ਦੀ ਤੇ ਤੇ ਅਜੀਤ ਸਿੰਘ ਜੀ ਸ਼ੁਰੂ ਕਰ ਦਿੱਤੀ। ਤੁਸੀਂ ਦੇਖੋ ਹੁਣ ਜਿਹੜੀ ਲੜਾਈ ਆ ਉਹ ਤਾਂ ਛੇ ਪੋਹ ਤੋਂ ਹੀ ਚੱਲਦੀ ਸੀ, ਪਹਿਲਾਂ ਤੋਂ ਹੀ ਚੱਲ ਰਹੀ ਸੀ। ਛੇ ਪੋਹ ਨੂੰ ਜਦੋਂ ਪਹਾੜੀ ਰਾਜਿਆਂ ਤੇ ਔਰੰਗਜ਼ੇਬ ਨੇ ਕੁਰਾਨ ਸ਼ਰੀਫ ਦੀ ਝੂਠੀ ਕਸਮ ਖਾਧੀ ਤੇ ਉਹ ਕਸਮਾਂ ਵੀ ਤੋੜ ਗਏ। ਜਿਹੜੇ ਬੰਦੇ ਆਪਦੇ ਧਰਮ ਦੇ ਸਕੇ ਨਹੀਂ ਹੋ ਸਕੇ, ਉਹਨਾਂ ਨੇ ਗੁਰੂ ਸਾਹਿਬ ਦੇ ਪਰਿਵਾਰ ਤੇ ਬੱਚਿਆਂ ਦਾ ਜਾਂ ਆਪਣੇ ਸਿੱਖਾਂ ਦਾ ਕਿੱਦਾਂ ਕੋਈ ਉਹ ਕਰਨਾ ਸੀਗਾ, ਰਹਿਮ ਕਰਨਾ ਸੀਗਾ, ਜਾਂ ਕਿੱਦਾਂ ਉਹ ਬੱਚਿਆਂ ਨੂੰ ਕਿਵੇਂ ਛੱਡ ਦਿੰਦੇ ਜਿਹੜੇ ਐਡੇ ਨਿਰਦਈ ਹੋਣ, ਆਪਦੇ ਧਰਮ ਦੇ ਨਾ ਪੱਕੇ ਹੋਣ। ਉਧਰ ਗੁਰੂ ਸਾਹਿਬ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਅੱਗੇ ਆਉਣ ਦੇ ਹੁਕਮ ਦਿੱਤੇ ਤੇ ਉਹ ਮੋਰਚਾ ਜਿਹੜਾ ਜਿੱਥੇ ਭਾਈ ਬਾਬਾ ਅਜੀਤ ਸਿੰਘ ਜੀ ਲੜ ਰਹੇ ਸੀਗੇ, ਉਹ ਜਗ੍ਹਾ ਤੇ ਹੁਣ ਜਿਹੜਾ ਮੋਰਚਾ ਸੀਗਾ ਉਹ ਭਾਈ ਸਿੰਘ ਜੀ ਨੇ ਸੰਭਾਲ ਮਾਰ ਕੇ ਉਹਨਾਂ ਨੂੰ ਰਸਤੇ 'ਚ ਹੀ ਡੱਕੀ ਰੱਖਿਆ ਤਾਂ ਜੋ ਗੁਰੂ ਸਾਹਿਬ ਅੱਗੇ ਲੰਘ ਸਕਣ, ਤੇ ਫੌਜਾਂ ਨੂੰ ਮਾਰ ਕੇ ਸੱਚਖੰਡ ਪਹੁੰਚ ਜਾਂਦੇ ਨੇਗੇ। ਜਿਹੜੇ ਭਾਈ ਉਦੇ ਸਿੰਘ ਜੀ ਹੁੰਦੇ ਨੇ, ਨਾਲ ਉਹਨਾਂ ਦੇ ਕਾਫੀ ਸਿੰਘ ਹੁੰਦੇ ਨੇ, ਉਹ ਵੀ ਸ਼ਹੀਦ ਹੋ ਜਾਂਦੇ ਨੇ। ਅਤੇ ਉਧਰ ਸਰਸਾ ਨਦੀ ਨੂੰ ਤੁਸੀਂ ਸੰਪੂਰਨ ਇਤਿਹਾਸ ਨਾਲ ਜੋੜੋ ਸਾਰੇ ਜਾਣੇ। ਭਾਈ ਇਹੀ ਬੇਨਤੀ ਆ ਵੀ ਉਧਰ ਸਰਸਾ ਨਦੀ ਦੇ ਕੰਢੇ ਤੇ ਆ ਜਾਂਦੇ ਨੇ ਗੁਰੂ ਸਾਹਿਬ ਰਾਤ ਨੂੰ, ਇਹ ਛੇ ਪੋਹ ਦੀ ਰਾਤ ਹੋ ਜਾਂਦੀ। ਯੋਧਾ ਉਹ ਚੱਲਦਾ ਹੁੰਦਾ ਪਿਛਲੇ ਪਾਸੇ, ਭਾਈ ਉਦੇ ਸਿੰਘ ਹੁਣੀ ਤੇ ਲੜਦੇ ਹੁੰਦੇ ਨੇ ਭਾਈ ਉਹਦੇ ਤੇ ਸਰਸਾ ਨਦੀ ਦੇ ਕਿਨਾਰੇ। ਇਤਿਹਾਸਕਾਰ ਦਾ ਝੱਖੜ ਤੇ ਤੂਫਾਨ ਵਾਂਗੂ ਆਇਆ ਹੋਇਆ ਸੀਗਾ, ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੀਗੇ, ਜਾਂ ਆਪਾਂ ਕਹਿ ਸਕਦੇ ਹਾਂ ਵੀ ਸਰਸਾ ਨਦੀ ਸੀ, ਉਹ ਵੀ ਪੂਰੇ ਉਫਾਨ ਤੇ ਸੀਗੀ। ਇੰਨੀ ਜ਼ਿਆਦਾ ਚੜ੍ਹੀ ਹੋਈ ਸੀ ਕਿ ਪਾਣੀ ਬਹੁਤ ਹੱਦੋਂ ਜ਼ਿਆਦਾ ਤੇਜ਼ ਸੀਗਾ ਨਦੀ 'ਚ, ਸਰਸਾ 'ਚ। ਤੇ ਉਸ ਤੋਂ ਬਾਅਦ ਬਾਕੀ ਇਤਿਹਾਸ ਆਪਾਂ ਅਗਲੀ ਵੀਡੀਓ 'ਚ ਸਰਵਣ ਕਰਾਂਗੇ। ਤੁਸੀਂ ਹੁਣ ਇਹ ਸੋਚ ਦੇਖੋ, ਜੇਕਰ ਤੁਸੀਂ ਹੋਰ ਲੱਚਰ ਵੀਡੀਓ ਵੀ ਦੇਖਦੇ ਹੋ, ਜਾਂ ਆਪਾਂ ਕਹਿ ਸਕਦੇ ਹਾਂ ਵੀ ਹੋਰ ਵੀ ਵੀਡੀਓ ਵੇਖਦੇ ਹੋ ਜਿਸ 'ਚੋਂ ਆਪਾਂ ਨੂੰ ਕੁਛ ਸਿੱਖਣ ਨੂੰ ਨਹੀਂ ਮਿਲਦਾ, ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਨਹੀਂ ਜਾਣ ਲਈ ਨਹੀਂ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੇ ਨਾਲ ਹੀ ਮੇਰੇ ਪਰਿਵਾਰ ਨੂੰ ਵੀ ਸਿੱਖ ਇਤਿਹਾਸ ਨਾਲ ਜੋੜੂਗੀ। ਕਿਰਪਾ ਕਰਕੇ ਦੋਹੇ ਹੱਥ ਜੋੜ ਕੇ ਕਹਿਣਾ ਤੁਹਾਨੂੰ, ਆਪਦੇ ਬੱਚਿਆਂ ਨੂੰ ਤੇ ਆਪਣੇ ਆਪਣੇ ਆਪ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਤੇ ਆਪਦੇ ਭੈਣ ਭਾਈਆਂ ਤੱਕ ਸ਼ੇਅਰ ਕਰਾਇਓ। ਨਹੀਂ ਮੈਨੂੰ ਤਾਂ ਕੋਈ ਫਰਕ ਨਹੀਂ ਪੈਣਾ, ਮੇਰੇ ਤਾਂ ਪਹਿਲਾਂ ਵੀ ਦੋ ਚੈਨਲ ਡਿਲੀਟ ਹੋ ਚੁੱਕੇ ਨੇਗੇ। YouTube ਕਰ ਦਿੰਦੇ ਆ ਸਿੱਖ ਇਤਿਹਾਸ ਬਾਰੇ ਜੇ ਆਪਾਂ ਕੋਈ ਵੀ ਗੱਲ ਕਰਦੇ ਹਾਂ ਜਾਂ ਆਪਦੇ ਯੋਧਿਆਂ ਬਾਰੇ ਦੱਸਦੇ ਹਾਂ ਤਾਂ ਚੈਨਲ ਡਿਲੀਟ ਹੋ ਜਾਂਦੇ ਨੇ। ਪਰ ਤੁਸੀਂ ਇਹ ਦੇਖੋ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਜੇਕਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸੁਣਾਵਾਂਗੇ ਤਾਂ ਸਾਡਾ ਜਿਹੜਾ ਇਤਿਹਾਸ ਆ ਉਹ ਖਤਮ ਹੋਣ ਦੇ ਕਿਨਾਰੇ, ਅਸੀਂ ਆਪ ਭੇਜਣ ਦੇ ਹੱਕਦਾਰ ਹੋਵਾਂਗੇ। ਵੱਧ ਤੋਂ ਵੱਧ ਆਪਦੇ ਬੱਚਿਆਂ ਗੁਰਮੁਖੀ ਨਾਲ ਜੋੜੀਏ, ਗੁਰੂ ਮਹਾਰਾਜ ਵੱਲੋਂ ਦਿੱਤੀ ਗਈ ਭਾਸ਼ਾ ਗੁਰਮੁਖੀ ਨਾਲ ਜੋੜੀਏ ਤੇ ਨਾਲ ਹੀ ਬੱਚਿਆਂ ਨੂੰ ਸਿੱਖ ਇਤਿਹਾਸ। ਵੀਡੀਓ ਬਣਾਉਣ ਦਾ ਮੈਂ ਇੱਕ ਤੁੱਛ ਬੰਦਾ, ਗੁਰੂ ਘਰ ਦਾ ਕੂਕਰ, ਮੇਰੀਆਂ ਵੀਡੀਓ ਨਾਲ ਕੋਈ ਇੱਕ ਜਣਾ ਵੀ ਸਿੱਖ ਇਤਿਹਾਸ ਨਾਲ ਜੁੜਦਾ ਤਾਂ ਮੈਂ ਆਪਦੇ ਆਪ ਨੂੰ ਮਾਣ ਮਹਿਸੂਸ ਕਰੂੰ ਆਪਦੇ ਆਪ ਤੇ ਵੀ ਚੈਨਲ ਦਾ ਕੋਈ ਫਾਇਦਾ ਹੋਇਆ। ਜੀ ਦੀ ਚੈਨਲ ਹੈ ਇਹ। ਆਹ ਚੈਨਲ ਤੇ ਜਾਂ ਮੇਰੇ ਇਹ ਚੈਨਲ ਤੇ ਤੁਹਾਨੂੰ ਕਦੇ ਵੀ ਕੋਈ ਅਜਿਹੀ ਵੀਡੀਓ ਨਹੀਂ ਦੇਖਣ ਨੂੰ ਮਿਲੂ ਜਿਹਦੇ ਨਾਲ ਤੁਹਾਡਾ ਜਿਹੜਾ ਸਿਰ ਸ਼ਰਮਸਾਰ ਹੋਵੇ ਜਾਂ ਤੁਹਾਨੂੰ ਇਹ ਮਹਿਸੂਸ ਹੋਵੇ ਵੀ ਬਾਈ ਕਿੱਧਰ ਜਾ।
ਤੇ ਸਿੱਖ ਇਤਿਹਾਸ ਨਾਲ ਜੁੜੀਆਂ ਗੱਲਾਂ ਬਾਤਾਂ ਹੀ ਹੋਣਗੀਆਂ। ਤੁਸੀਂ ਦੱਸ ਦਿਆ ਕਰਿਓ ਟੌਪਿਕ, ਆਪਾਂ ਉਸ ਵੀਡੀਓ ਲੈ ਆਇਆ ਕਰਾਂਗੇ। ਵਾਹਿਗੁਰੂ ਜੀ। ਸੰਗਤ ਜੇ ਆਪਣੇ ਬੋਲਿਆ ਗਿਆ ਹੋਵੇ, ਕਿਉਂਕਿ ਐਡੇ ਵਿਦਵਾਨ ਤਾਂ ਅਸੀਂ ਅੱਗੇ ਤੋਂ ਸਾਨੂੰ ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚਿਆ ਤਾਂ ਉਸ ਲਈ ਅਸੀਂ ਦੋਹੇ ਹੱਥ ਜੋੜ ਕੇ ਖਿਮਾ ਦੇ ਜਾਚਕ ਹਾਂ। ਮਿਲਦੇ ਹਾਂ ਅੱਗੇ ਸੱਤ ਪੋਹ ਦੀ ਦਾਸਤਾਨ ਨੂੰ ਦਾਸਤਾਨ ਸੁਣਾਉਣ ਸਮੇਂ। ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ।